YouTube channel Kohinoor ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਯਾਦਵਿੰਦਰ ਸਿੰਘ ਗਿੱਲ। ਅੱਜ ਬਹੁਤ ਹੀ ਖਤਰਨਾਕ ਹਾਦਸਾ, ਜੋ ਕਿ ਦਿਲ ਨੂੰ ਕੰਬਾਉਣ ਵਾਲਾ ਹਾਦਸਾ ਹੋਇਆ। 6 ਫੁੱਟ ਉੱਪਰੋਂ ਟਰੈਕਟਰ ਮੂਧਾ ਡਿੱਗ ਪਿਆ। ਕੱਚੇ ਰਸਤੇ ਤੋਂ ਆ ਰਿਹਾ ਸੀ ਝੋਨੇ ਦੀ ਲੇਬਰ ਨੂੰ ਲੈ ਕੇ, ਜਿਸ ਦੇ ਥੱਲੇ ਲੇਬਰ ਵਾਲੇ ਅਤੇ ਟਰੈਕਟਰ ਦਾ ਡਰਾਈਵਰ ਆ ਗਿਆ। ਆਜੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕੀ ਬਣਿਆ, ਜਿਹੜੇ ਥੱਲੇ ਆਏ ਸੀ ਉਹਨਾਂ ਦਾ ਕੀ ਬਣਿਆ। ਇਸ ਨੂੰ ਲਿਆਉਣ ਵਾਸਤੇ ਚੈਨ ਕੁੱਪੀ ਲਿਆਂਦੀ ਗਈ ਹੈ ਟਰੈਕਟਰ ਨੂੰ ਸਿੱਧਾ ਕਰਨ ਵਾਸਤੇ। ਕੁਛ ਬੰਦੇ ਤਾਂ ਆਪਦੇ ਆਪ ਨਿਕਲ ਗਏ ਸੀ, ਕੁਛ ਥੱਲੋਂ ਟਰੈਕਟਰ ਨੂੰ ਟੋਚਨ ਪਾ ਕੇ ਦੂਜੇ ਟਰੈਕਟਰ ਨਾਲ ਥੱਲੋਂ ਚਾਰ ਬੰਦੇ ਕੱਢੇ ਗਏ ਤੇ ਪ੍ਰਮਾਤਮਾ ਦੀ ਇੰਨੀ ਕੁ ਮਿਹਰ ਰਹੀ ਵੀ ਚਾਰਾਂ ਦੀ ਜਾਨ ਬਚ ਗਈ, ਟੁੱਟਣ ਭੱਜਣ ਤੋਂ ਬਚ ਗਏ, ਮਾਮੂਲੀ ਸੱਟਾਂ ਆਈਆਂ ਨੇ। ਟਰੈਕਟਰ ਹਾਦਸਾ ਗ੍ਰਸਤ ਹੋਣ ਦਾ ਕਾਰਨ ਇੱਕ ਪਾਸੇ ਖਿੱਚਿਆ ਗਿਆ, ਬ੍ਰੇਕ ਲੱਗ ਗਿਆ ਤੇ ਟਰੈਕਟਰ ਕੰਟਰੋਲ ਤੋਂ ਬਾਹਰ ਹੋ ਗਿਆ, ਜਿਸ ਨਾਲ ਟਰੈਕਟਰ 6 ਫੁੱਟ ਉੱਚੋਂ ਡਿੱਗ ਕੇ ਮੂਧਾ ਹੋ ਗਿਆ। ਪਿੰਡ ਵਾਸੀ ਆ ਗਏ ਮੌਕੇ ਤੇ ਅਤੇ ਆ ਕੇ ਕ੍ਰੇਨ ਦੀ ਮਦਦ ਨਾਲ ਟਰੈਕਟਰ ਨੂੰ ਸਿੱਧਾ ਕੀਤਾ, ਬੰਦੇ ਕੱਢੇ ਥੱਲੋਂ। ਉਹਨੂੰ ਸਾਰਾ ਪਤਾ ਕਿਵੇਂ ਕੱਢਣਾ, ਤੁਸੀਂ ਟੈਨਸ਼ਨ ਨਾ ਲਓ।
ਯਾਰ ਉਹਨੇ ਸਾਰਾ ਚੱਕ ਲੈਣਾਗਾ ਤਾਂ ਹਾਂ ਬਾਹਰ ਉਹਦਾ ਤੋੜ ਲੈਣਾ ਹੈ।
ਦੇਖੋ ਕਿੱਥੇ ਲਵਾਉਣਾ।
ਕਰਾਓ ਕਰਾਓ ਕੰਮ। ਉਹਨੂੰ ਪੁੱਛ, ਉਹ ਆਪੇ ਦੱਸੂਗਾ ਉਹ।
ਨਹੀਂ ਨਹੀਂ, ਇੱਥੇ ਚੱਕ ਕੇ ਚਾਚਾ ਸਿੱਧਾ ਹੋ ਜਾਣਾ। ਇਹ ਤਾਂ ਚੱਕ ਲੈ, ਇੱਥੇ ਘੁੰਮ ਜਾਣਾ, ਪੂਰੀ ਸਿੱਧਾ ਹੋ ਜਾਊਗਾ। ਪਾਈਪਾਂ ਤਾਂ ਇੱਥੇ ਕੋਈ ਨਹੀਂ ਹੈਗੀ, ਤਾਂ ਇੱਥੇ ਪਾਈਪ ਕੋਈ ਨਹੀਂ ਹੁੰਦੀ।
ਇੱਥੇ ਆਣੇ ਵਿੰਗੇ ਹੋਣਗੇ ਦੇ।
ਤੇ ਇਹਦਾ ਤਾਂ ਚੱਕਿਆ ਜਾਣਾ, ਇਹਦੇ ਕਿਹੜਾ ਅਸਰ ਪੈਣਾ, ਜ਼ੋਰ ਪੈਣਾ
ਚੋਕ ਚੜ ਗਈ ਉੱਪਰ ਕਰ ਲਾ।
ਵਿਚਾਲੇ ਇਕੱਲੇ ਲੱਕ
ਇਹਦਾ ਜ਼ੋਰ ਨਹੀਂ ਨਾ,
ਐਂ ਕਾਹਤੋਂ ਹੋ ਜਾਂਦਾ ਦੇਖੀ,
ਜੇ ਤੇ ਹੀ ਪਾ ਲਓ ਯਾਰ ਬਸ।
ਇਹਦੇ ਕਿਹੜਾ ਜ਼ੋਰ ਪੈਣਾ, ਚੱਕਿਆ ਤਾਂ ਨੂੰ ਜਾਂਦਾ।
ਲਾਈਟ 'ਚ ਹੋਇਆ ਹੁੰਦਾ, ਆਪੇ ਚਾਨਣਾ ਹੋ ਜਾਂਦਾ।
ਹਾਂ, ਤੂੰ ਪਾਈਪਾਂ ਤੋਂ ਅੰਦਰ ਟਪਾ ਲਾ। ਇਹ ਵਿਚਾਲੇ ਕਹਿੰਦਾ ਐਂ ਹੋ ਜੂ ਸਿੱਧਾ, ਮਤਲਬ
ਗਰਮ ਹੋ ਜਾਂਦਾ ਫੋਨ ਉਦੋਂ ਆਪੇ ਹੋ ਜਾਂਦਾ।
ਨਹੀਂ ਠੰਡਾ ਹੀ ਪਿਆ ਸੀ।
ਸਿੱਧਾ ਐਂ ਹੋ ਜੂ ਵਿਚਾਲੇ ਘੁੰਮ ਜੂਗਾ।
ਤਾਂ ਤੋੜ ਲਿਆ ਜਦੋਂ ਚਾਚਾ ਘੁੰਮ ਜਾਣਾ। ਇਹਨਾਂ ਨਿੱਤ ਦਾ ਕੰਮ ਆ। ਹੱਥ ਨੂੰ ਪਤਾ ਨਹੀਂ ਕਿੰਨਿਆਂ ਨੂੰ ਕਰਦੇ ਆ ਬੱਚਿਆਂ ਕਿ ਨਹੀਂ ਤੋਂ ਨਹੀਂ ਤਾਂ ਹੀ ਤਾਂ ਇਹਨਾਂ ਦਾ ਨਿੱਤ ਦਾ ਕੰਮ ਆ।
ਖਿੱਚੀ ਬਈ ਆਪਦੇ ਕੰਨ ਤੋਂ
ਥੱਲੋਂ ਖਿੱਚ ਲਾ, ਥੱਲਾ ਥੱਲਾ ਪਟਾ।
ਕੱਢਦੀ ਕੱਢਦੀ ਕੱਢੀ
ਚੱਕ
ਜਿਹੜੀ ਪਤਲੀ ਜੀ ਖਰਾਬ ਨਾ ਹੋਵੇ ਬਸ।
ਬਿੰਦੀ ਹੋਣੀ ਵੱਧੋ ਵੱਧ ਟੁੱਟਦੀ ਨਹੀਂ, ਉਹ ਟੁੱਟਦੀ ਨਹੀਂ ਬਿੰਦੀ ਹੋ ਗਈ।
ਪੈਰਦਾਨ ਤਾਂ ਹੈਗੀ ਆ।
ਹਾਂ, ਪੈਰ ਦਾ ਤਾਂ ਹੈਗਾ।
ਇਹ ਨਹੀਂ ਹੁੰਦਾ
ਪੈਰਾਂ ਤੋਂ ਪਈ ਨਹੀਂ, ਇਹਦਾ ਢਿੱਡ ਨੂੰ ਪੈ ਗਿਆ, ਪੈਰਾਂ ਵਿੱਚੋਂ ਨਿਕਲ ਗਈ।
ਪੈਰ ਦਾ ਭਾਰ ਹੀ ਆਉਣਾ।
ਪਟਾ ਨਾ ਇੱਥੇ ਲਿਆਉਣਾ ਸੀ ਯਾਰ, ਇੱਥੇ ਲਿਆਉਣਾ ਸੀ ਵਾਲ ਆਪਾਂ ਨਾ।
ਹਾਂ, ਫਿਰ ਪੈਰਦਾਨ ਤੇ ਆ ਜਾਂਦਾ ਵਜਨ, ਇਹ ਕੁਛ ਨਹੀਂ ਹੁੰਦਾ।
ਇੱਥੇ ਲਿਆ ਦੂੰ ਬਾਈ, ਆਹ ਜਗ੍ਹਾ ਦੀ ਕੱਪੜਾ ਪਤਾ ਨਹੀਂ ਕਾਹਦਾ ਬਣਾਉਂਦਾ, ਬੜਾ ਤਕੜਾ।
ਹੋਰ ਖਿੱਚੀ ਬਾਈ,
ਖਿੱਚ ਲਾ ਮਾੜਾ ਜਿਹਾ ਹੋਰ।
ਹੋਰ ਖਿੱਚੀ ਬੜ।
ਕਰ ਦੇ ਇਹਨੂੰ ਟਾਈਟ ਕਰ ਦੇ ਇਹਨੂੰ। ਆ ਜਿਹੜਾ ਬਲਬ ਆ ਇਹਨੂੰ।
ਵਾਲਾ ਟਰੈਕਟਰ 'ਚ ਬਕਸੇ ਨੇ
ਹਾਂ, ਬਾਕੀ ਆ ਹੁੱਡ ਤਾਂ ਬਾਅਦ ਚ ਵਿੰਗਾ ਹੋਇਆ, ਹੁੱਡ ਨੇ ਬਹੁਤ ਫਾਇਦਾ ਕੀਤਾ ਉਹਨਾਂ ਦਾ।
ਅਸਰ ਰੋਟਾਵੇਟਰ ਨੇ ਵੀ ਰੋਕਿਆ, ਜੇ ਰੋਟਾਵੇਟਰ ਨਾ ਹੁੰਦਾ ਫਿਰ ਇੱਕਦਮ ਡਿੱਗਦਾ ਇਹ, ਫੇਰ ਨਹੀਂ ਵੱਜਦਾ ਕੋਈ।
ਆਪਣੇਗਾ
ਤੇਰੇ ਸਾਡੂ ਦਾ
ਕਿਉਂ ਹੱਸਦੇ ਕੰਜਰ ਹੋ ਗਿਆ, ਮੂੰਹ ਹੀ ਰੋਣ ਵਰਗਾ ਕਰ ਲੋ ਕਿਉਂ ਵੀ ਜੇ ਨਹੀਂ ਰੋਣਾ ਆਉਂਦਾ ਹੈਂ।
ਭੈਣ ਚੋਦ ਦੇ ਬਚ ਗਏ ਜਵਾਕ।
ਹਾਂ, ਕਿਸੇ ਦਾ ਘਰ ਪੱਟੇ ਜਾਣੇ ਸੀਗੇ,
ਹੋਰ ਆ
ਕਈ ਪੱਟੇ ਜਾਣੇ ਸੀ,
ਇਹ ਹਾਸੇ ਹਾਸੇ ਆਉਂਦੇ ਇਹਨਾਂ ਨੂੰ
ਜਗ੍ਹਾ ਤਾਂ ਦੇਖ ਕਿੰਨੀ ਕਾ ਯਾਰ,
ਇੱਕ ਪੱਟਿਆ ਜਾਣਾ ਸੀ, ਕਈ ਪੱਟੇ ਜਾਣੇ ਸੀਗੇ।
ਬਾਈ। ਬਚਤ ਟਰੈਕਟਰ ਦਾ ਮੈਂ ਤਾਂ ਬਚਦਾ ਦੇਖਿਆ ਨਹੀਂ ਕੋਈ ਐ ਹੈਂ।
ਕਿਉਂ ਵੀ ਇਹਦਾ ਬਚ ਗਏ।
ਹੋਰ ਉਹ ਵੀ ਆਪਣੇ ਵਰਗੇ ਆ ਵਿਚਾਰੇ, ਕਮਾਈਆਂ ਕਰਨ ਆਏ ਨੇ।
ਕਾਹਨੂੰ ਕਿਸੇ ਦਾ ਨੁਕਸਾਨ ਹੋਣਾ, ਸਹੀ ਆ ਗੱਲ।
ਹਾਂ, ਜਿਵੇਂ ਆਪਾਂ ਨੂੰ ਪਿਆਰੇ ਆਪਣੇ ਜਵਾਕ ਐ।
ਉਹ ਪਤਲਾ ਹੀ ਆ ਟਾਣਾ, ਟੁੱਟ ਜੂ, ਕੋਈ ਨਹੀਂ, ਚੱਕ ਲਾ।
ਉਹ ਪਟਾ ਵਾਲਾ
ਉਹ ਇਹਦਾ ਵੱਡਾ ਹੋਊਗਾ।
ਇਹਦੇ ਤਾਂ ਚੜ੍ਹ ਜਾਣਾ ਹੋਰ।
ਮਾਰੀ ਜਾਂਦਾ ਹੈਗਾ। ਇਹਨੇ ਤਾਂ ਜਦੋਂ ਚੱਕ ਲਿਆ ਤਾਂ ਭੈਣ ਚੋਦ ਨੂੰ ਭਾਂਦੀ ਐ ਕਰ ਲਾ, ਨੁੱਕਰ ਤੇ ਖੜਾ ਹੈ ਕਿ ਨਹੀਂ? ਆਹ ਕਰਤਾ ਸਿੱਧਾ, ਇਹਨਾਂ ਦੇ ਨਿੱਤ ਦੇ ਕੰਮ ਨੇ ਗੇ।
ਨਾ ਨੇ ਬਾਹਰ ਹੀ ਕੱਢੂਗਾ, ਇੱਥੇ ਤਾਂ ਹੁਣ।
ਆਹੋ, ਬਾਹਰ ਹੀ ਲਿਜਾਊਗਾ।
ਉੱਥੇ ਫਿਰ ਬੰਦਿਆਂ ਨੂੰ ਧੱਕ ਕੇ ਸਿੱਧਾ ਕਰਨਾ।
ਉਹਦਾ ਫਿਰ ਉਹਨੂੰ ਕੀ ਹੁੰਦਾ, ਉਹ ਕਟਾਈ ਕਰਕੇ ਖਿੱਚਦਾ ਕਰਕੇ ਤਾਂ ਟਾਇਰ ਚੱਕਿਆ ਗਿਆ।
ਬੀਮ ਬਾਹਰ ਕੱਢਿਆ, ਬੀਮ ਕਰਕੇ ਚੱਕਿਆ, ਬੀਮ ਅੰਦਰ ਕਰ ਲਿਆ, ਆਪੇ ਹੋ ਗਿਆ।
ਹਾਂ, ਤਾਂ ਹੀ ਦੱਸ। ਬੈਕ ਕਰ ਲਾ, ਬੈਕ ਸਿੱਧਾ ਹੋ ਜਾਊਗਾ ਉਹਨੂੰ ਕਿ।
ਆਪੇ ਕਰ ਲੈਣਾ, ਆਪੇ ਕਰ ਲੈਣਾ,
ਬੈਕ ਕਰੀ ਜਾਂਦਾ, ਪਰਲਾ ਟਾਇਰ ਤਾਂ ਹੀ ਘੁੰਮੀ ਜਾਂਦਾ।
ਯਾਰ ਸਹੀ ਜਾਈ ਜਾਂਦਾ, ਸਹੀ ਜਾਈ।
ਸਹੀ ਜਾਂਦਾ, ਸਹੀ ਆ।
ਇੱਥੇ ਟੋਨੀਆਂ ਨੇ ਸਹੀ ਸਿੱਧਾ, ਮਤਲਬ ਬੰਦੇ ਹੱਥ ਲਾਉਣ ਦੀ ਲੋੜ ਨਹੀਂ, ਸਿੱਧਾ ਹੋ ਜਾਣਾ।
ਉਹ ਨਿੱਤ ਦਾ
ਤਾੜ ਨਾਲ ਹੀ, ਆਹ ਤਾੜ ਨਾਲ ਹੀ ਸਿੱਧਾ ਹੋ ਗਿਆ।
ਕੰਮ ਲਿਆ ਕਰਤਾ।
ਉਹ ਰੋਜ਼ ਦਾ ਕੰਮ ਆ ਇਹਨਾਂ ਦਾ।
ਹਾਂ, ਨਿੱਤ ਦਾ ਪਤਾ ਨਹੀਂ ਕਿੰਨੇ ਕੁ ਸਿੱਧੇ ਕਰਦੇ ਆ, ਹੈ ਕਿ ਨਹੀਂ?
ਆ ਰੋਕ ਲਾ, ਮੈਂ ਤਾਂ ਕਹਿੰਦਾ।
ਆਪੇ ਕਰ, ਤੂੰ ਕਹਿਣ ਦੀ ਲੋੜ ਨਹੀਂ ਤੈਨੂੰ।
ਉਹ ਖਿੱਚ ਲੂਗਾ ਬਾਹਰ, ਉਹਨੂੰ ਲੈ ਜਾ।
ਓਏ ਇਹਨੇ ਖਪਣ ਦੇਣਾ ਹੀ ਨਹੀਂ। ਇਹ ਜਮਾਂ ਐਨ ਬਾਹਰ ਕੱਢ ਕੇ ਜਾਊ।
ਉਹ ਨਹੀਂ, ਕੁਛ ਨਹੀਂ ਪੈਂਦਾ ਹੈਗਾ ਇੰਨਾ।
ਇਧਰੋਂ ਡਿੱਗਿਆ ਮੈਂ ਇਹ ਐਂ ਚੱਲ।
ਹੂੰ।
ਆ ਇੱਧਰ ਹੋਇਆ ਟਾਪ 'ਚ ਹੈਗਾ ਇਹ, ਟਾਪ 'ਚ ਮੁੜ ਕੇ ਸਿੱਧਾ ਹੋਇਆ ਨਹੀਂ। ਹੋਰ ਇਸ ਤੇ ਕਿੱਥੋਂ ਪ੍ਰੈਸ਼ਰ ਕੰਮ ਕਰਦਾ ਹੈਗਾ। ਇੱਕ ਮਗਰ ਬੰਦੇ ਖੜੇ, ਝੂਟਾ ਮਾਰਿਆ ਉੱਥੇ ਹੀ।
ਸਟਾਰਟ ਦੀ ਗੱਲ ਕਰਦੇ ਸੀ ਮਾਰ ਤੇ।
ਅੱਜ ਤੱਕ ਲਈ ਇੰਨਾ ਹੀ।
ਉਧਰ ਹੋ ਕੇ ਕੱਢ ਦੇ ਉੱਤੇ ਜਾਣਾ।
ਕਮੈਂਟ ਕਰਕੇ ਦੱਸਣਾ ਕਿ ਪ੍ਰਮਾਤਮਾ ਨੇ ਕਿੰਨੀ ਮਿਹਰ ਕੀਤੀ ਸਾਰੇ ਜਾਣਿਆਂ ਤੇ, ਜੋ ਕਿ ਕਹਿੰਦੇ ਬਲਦੀ ਅੱਗ ਚੋਂ ਕੱਢ ਲੈਂਦਾ। ਅੱਜ ਮੂਧੇ ਪਏ ਟਰੈਕਟਰ ਦੇ ਥੱਲੋਂ ਤੰਦਰੁਸਤੀ ਨਾਲ ਸਾਰੇ ਕੱਢੇ। ਧੰਨਵਾਦ।